ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਹੌਟ ਸੀਟ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਤੋਂ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਬਾਰੇ ਤਿੱਖੇ ਸ਼ਬਦਾਂ ਦੀ ਵਰਤੋਂ ਕਰਦਿਆਂ ਕਿਹਾ ਕਿ ਉਹ ਫੰਡ ਇਕੱਠੇ ਕਰਨ ਆ ਰਹੇ ਨੇ। ਉਧਰ ਰਾਜਾ ਵੜਿੰਗ ਨੇ ਵੀ ਜੋ ਹੈ ਰਵਨੀਤ ਬਿੱਟੂ ਤੇ ਤੰਜ ਕੱਸਿਆ ਤੇ ਉਹਨਾਂ ਨੂੰ ਧੋਖੇਬਾਜ਼ ਕਹਿ ਦਿੱਤਾ। ਇਹੀ ਨਹੀਂ, ਪ੍ਰਤਾਪ ਬਾਜਵਾ ਵੀ ਜੋ ਹੈ ਰਵਨੀਤ ਬਿੱਟੂ ਤੇ ਜੰਮ ਕੇ ਵਰੇ। ਸੋ ਇਸ ਪੂਰੇ ਜੋ ਇਹ ਸਥਿਤੀ ਬਣੀ ਹੋਈ ਹੈ, ਹੁਣ ਹੌਟ ਸੀਟ ਬਣੀ ਹੋਈ ਹੈ ਲੁਧਿਆਣਾ, ਇਸ ਦੇ ਜਿਹੜੇ ਸਿਆਸੀ ਸਮੀਕਰਨ ਨੇ ਤਕਰਾਰ ਵਾਲੇ ਵੀ ਖਾਸ ਤੌਰ ਤੇ ਬਣੇ ਹੋਏ ਨੇ, ਜੋ ਸ਼ਬਦੀ ਹਮਲੇ ਇੱਕ ਦੂਜੇ ਤੇ ਕੀਤੇ ਜਾ ਰਹੇ ਨੇ, ਪੂਰੀ ਕਹਾਣੀ ਇਸ ਤਕਰਾਰ ਦੀ ਜ਼ਰੂਰ ਬਿਆਨ ਕਰਿਓ।
ਹਰਜੋਤ ਜੀ, ਲੁਧਿਆਣਾ ਦੀ ਸੀਟ ਹੌਟ ਸੀਟ ਬਣ ਗਈ ਜਦੋਂ ਦੇ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਨੇ ਔਰ ਜਦੋਂ ਦੇ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਨੇ, ਉਸ ਵੇਲੇ ਤੋਂ ਹੀ congress ਨੂੰ ਲੈ ਕੇ ਉਹਨਾਂ ਦੀਆਂ ਬਹੁਤ ਸਾਰੀਆਂ ਤਲਖ ਟਿੱਪਣੀਆਂ ਨੇ। ਇੱਥੋਂ ਤੱਕ ਕਿ ਬੇਅੰਤ ਸਿੰਘ ਬਾਰੇ ਵੀ ਰਵਨੀਤ ਬਿੱਟੂ ਕਹਿੰਦੇ ਨੇ ਕਿ congress ਨੇ ਬੇਅੰਤ ਸਿੰਘ ਦੇ ਪਰਿਵਾਰ ਨੂੰ ਜਾਂ ਬੇਅੰਤ ਸਿੰਘ ਨੂੰ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ congress ਪਾਰਟੀ ਨੇ। ਇਸ ਤਰ੍ਹਾਂ ਦੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ ਔਰ ਹੁਣ ਇਹ ਵੀ ਕਹਿੰਦੇ ਰਹੇ ਰਵਨੀਤ ਬਿੱਟੂ, ਕਹਿੰਦੇ congress ਪਾਰਟੀ ਨੂੰ ਉਮੀਦਵਾਰ ਨਹੀਂ ਮਿਲਦਾ, ਅਗਰ ਤੁਹਾਨੂੰ ਉਮੀਦਵਾਰ ਨਹੀਂ ਮਿਲਦਾ ਤੇ ਅਸੀਂ ਤੁਹਾਨੂੰ ਕੋਈ ਉਮੀਦਵਾਰ ਦੇ ਦਈਏ। ਤੇ ਹੁਣ ਜਦੋਂ ਰਾਜਾ ਵੜਿੰਗ, ਜਿਹੜੇ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ, ਜਦੋਂ ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਰਾਹੁਲ ਗਾਂਧੀ ਨੇ, ਤੇ ਫਿਰ ਰਵਨੀਤ ਬਿੱਟੂ ਇੱਕ ਵਾਰ ਫੇਰ ਤੋਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਜਿਹਦੇ ਨਾਲ ਕਈ ਤਰ੍ਹਾਂ ਦੀ ਕੰਟਰੋਵਰਸੀ, ਵਿਵਾਦ ਖੜੇ ਹੁੰਦੇ ਨੇ। ਹੁਣ ਰਵਨੀਤ ਬਿੱਟੂ ਕਹਿੰਦਾ ਰਾਜਾ ਵੜਿੰਗ ਹੋਣੀ ਫੰਡ ਇਕੱਠੇ ਕਰਨ ਆ ਰਹੇ ਨੇ। ਉਹਨਾਂ ਦੀ ਗੱਲ ਸੁਣਾਉਂਦੇ ਆ। ਉਹ ਕਹਿੰਦੇ ਬਹੁਤ ਸਾਰੇ ਇੱਥੇ ਫਾਰਮ ਹਾਊਸ ਨੇ, ਉੱਥੇ ਇਹਨਾਂ ਦੇ ਲੋਕ ਰੁਕ ਜਾਣਗੇ, ਹੋਟਲ ਨੇ, ਉੱਥੇ ਇਹਨਾਂ ਦੇ ਲੋਕ ਰੁਕ ਜਾਣਗੇ, ਇਹ ਫੰਡ ਇਕੱਠੇ ਕਰਨ ਲਈ ਆ ਰਹੇ ਨੇ ਕਿਉਂਕਿ ਲੁਧਿਆਣਾ ਦੇ ਵਿੱਚ ਉਦਯੋਗ ਹੈ, ਬਹੁਤ ਵੱਡੇ ਵੱਡੇ ਘਰਾਣੇ ਨੇ। ਹੁਣ ਇਹ ਸਵਾਲ ਇੱਕ ਬਹੁਤ ਵੱਡਾ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੇ ਵੀ ਲੀਡਰ ਮੈਂਬਰ ਪਾਰਲੀਮੈਂਟ ਦੀ ਚੋਣ ਲੜਦੇ ਨੇ, ਕੀ ਉਹ ਫੰਡ ਇਕੱਠਾ ਕਰਦੇ ਨੇ? ਮੈਨੂੰ ਲੱਗਦਾ ਹੈ ਕੇਂਦਰੀ ਏਜੰਸੀਆਂ ਨੂੰ ਇਸ ਪਾਸੇ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਸ਼ਹਿਰਾਂ ਦੇ ਵਿੱਚ ਜਾਂ ਵੱਡੇ ਉਦਯੋਗਪਤੀਆਂ ਕੋਲ ਕਿੰਨਾ ਕੁ ਫੰਡ ਇਹ ਲੀਡਰ ਹਾਸਲ ਕਰਦੇ ਨੇ। ਸੋ ਗੱਲ ਕਿਸੇ ਇੱਕ ਲੀਡਰ ਦੀ ਨਹੀਂ, ਇਹ ਤਾਂ ਸਾਡੀਆਂ ਏਜੰਸੀਆਂ ਦਾ ਫਰਜ਼ ਹੈ ਕਿ ਸਾਰੇ ਲੀਡਰਾਂ ਤੇ ਹੀ ਨਿਗਰਾਨੀ ਰੱਖੀ ਜਾਵੇ ਕਿ ਕੀ ਲੀਡਰ ਸਿਰਫ ਫੰਡ ਇਕੱਠੇ ਕਰਨ ਲਈ ਚੋਣ ਤਾਂ ਨਹੀਂ ਲੜਦੇ। ਉਂਝ ਅਨੁਮਾਨ ਨੇ ਕਿ ਲੁਧਿਆਣਾ ਵਰਗੇ ਸਨਅਤੀ ਸ਼ਹਿਰ ਦੇ ਵਿੱਚ ਕਈ 100 ਕਰੋੜ ਰੁਪਏ ਲੀਡਰਾਂ ਦੇ ਇਕੱਠੇ ਹੁੰਦੇ ਨੇ ਜਦੋਂ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਲੜਦੇ ਨੇ। ਕਈ 100 ਕਰੋੜ ਰੁਪਏ, ਇਹ ਬਹੁਤ ਹੀ ਇੱਕ ਸਧਾਰਨ ਜਿਹਾ ਅੰਕੜਾ ਲੀਡਰ ਦੱਸਦੇ ਨੇ ਜਿਨ੍ਹਾਂ ਬਾਰੇ ਆਪਾਂ ਜਾਣਦੇ ਹਾਂ। ਉਹ ਕਹਿੰਦੇ ਕਰੋੜਾਂ 'ਚ ਇੱਥੇ ਫੰਡ ਇਕੱਠਾ ਹੋ ਜਾਂਦਾ, ਕਈ ਵਾਰੀ ਤਾਂ 100 ਕਰੋੜ ਤੋਂ ਵੀ ਵੱਧ ਦੇ ਫੰਡ ਨੇ ਜਿਹੜੇ ਉਹ ਪਾਰਟੀਆਂ ਇਕੱਠੀਆਂ ਕਰ ਜਾਂਦੀਆਂ ਨੇ। ਸੋ ਮੈਨੂੰ ਲੱਗਦਾ ਹੈ, ਹਾਲਾਂਕਿ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਬਾਰੇ ਤਾਂ ਨਹੀਂ ਇਹ ਕਿਹਾ ਕਿ ਉਹ ਕਿੰਨਾ ਫੰਡ ਇਕੱਠਾ ਕਰਨਗੇ, ਪਰ ਮੈਂ ਸਧਾਰਨ ਗੱਲ ਕਰਦਾ, ਇਹ ਜਾਂਚ ਇਹਦੀ ਜ਼ਰੂਰ ਹੋਣੀ ਚਾਹੀਦੀ ਹੈ ਸਾਡੀਆਂ ਏਜੰਸੀਆਂ ਵੱਲੋਂ ਕਿ ਸਨਅਤੀ ਕੇਂਦਰ ਲੁਧਿਆਣਾ ਜਾਂ ਹੋਰ ਜਿਹੜੇ ਸਾਡੇ ਵੱਡੇ ਸ਼ਹਿਰ ਨੇ, ਇੰਡਸਟਰੀਅਲ ਸ਼ਹਿਰ ਨੇ, ਉੱਥੋਂ ਉਦਯੋਗਪਤੀ ਕਿੰਨਾ ਕੁ ਫੰਡ ਦੇ ਦਿੰਦੇ ਨੇ ਪੋਲੀਟੀਕਲ ਪਾਰਟੀਆਂ ਨੂੰ ਜਾਂ ਇਹਨਾਂ ਦੇ ਲੀਡਰਾਂ ਨੂੰ, ਕਿਉਂਕਿ ਕਈ ਵਾਰੀ ਇਹ ਗੱਲ ਲੱਗਦੀ ਹੈ ਕਿ ਬਹੁਤ ਸਾਰੇ ਲੀਡਰ ਤਾਂ ਪੈਸੇ ਲਈ ਨਾ ਕਿਤੇ ਲੜਦੇ ਹੋਣ। ਖੈਰ, ਮੈਂ ਰਵਨੀਤ ਬਿੱਟੂ ਦੇ ਇਲਜ਼ਾਮਾਂ ਤੋਂ ਬਾਹਰ ਆਉਣਾ, ਇਹ ਤਾਂ ਜਾਂਚ ਦਾ ਵਿਸ਼ਾ ਹੈ ਕਿ ਕਿਹੜੇ ਲੀਡਰ ਨੂੰ ਕਿੰਨਾ ਫੰਡ ਇਕੱਠਾ ਹੋਣਾ ਹੈ ਜਾਂ ਪੁਰਾਣੇ ਸਮਿਆਂ 'ਚ ਕਿਹੜੇ ਲੀਡਰਾਂ ਨੂੰ ਕਿੰਨਾ ਕਿੰਨਾ ਫੰਡ ਇਕੱਠਾ ਹੋਇਆ। ਉਂਝ ਅੱਜ ਕੱਲ੍ਹ ਲੋਕ ਵੀ ਬੜੇ ਸਿਆਣੇ ਹੋ ਗਏ, ਕਈ ਲੋਕ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਅਸੀਂ ਬਹੁਤਾ ਐਤਕੀ ਫੰਡ ਫੁੰਡ ਨਹੀਂ ਦਿੰਦੇ, ਕਿਉਂਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਲੀਡਰ ਨੇ ਉਹ ਕੀ ਫੰਡ ਦੀ ਸਹੀ ਵਰਤੋਂ ਕਰਦੇ ਨੇ ਜਾਂ ਨਹੀਂ ਕਰਦੇ, ਇਸ ਗੱਲ ਤੇ ਵੀ ਭਰੋਸਾ ਨਹੀਂ। ਸੋ ਇਸ ਕਰਕੇ ਚਲੋ ਫੰਡ ਫੁੰਡ ਵਾਲੀ ਗੱਲ ਹੈ ਜਿਹੜੀ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਰਹਿ ਗਈ। ਪਰ ਰਵਨੀਤ ਬਿੱਟੂ ਦੇ ਇਲਜ਼ਾਮਾਂ ਤੋਂ ਬਾਅਦ ਰਾਜਾ ਵੜਿੰਗ ਵੀ ਬਹੁਤ ਜ਼ਿਆਦਾ ਤਿੱਖੇ ਨਜ਼ਰ ਆਏ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਸਿੱਧੇ ਸਿੱਧੇ ਪੋਲੀਟੀਕਲ ਤੌਰ ਤੇ ਧੋਖੇਬਾਜ਼ ਕਿਹਾ। ਉਹ ਕਹਿੰਦੇ ਸਬਕ ਸਿਖਾਉਣਾ ਰਵਨੀਤ ਬਿੱਟੂ ਨੂੰ। ਇਹ ਤਾਂ ਕਹਿੰਦੇ ਸੀ congress ਪਾਰਟੀ ਕੋਲੇ ਉਮੀਦਵਾਰ ਨਹੀਂ ਹੈ ਤੇ ਮੈਂ ਬਤੌਰ ਪ੍ਰਧਾਨ ਆ ਗਿਆ। ਇਹ ਵੀ ਕਿਹਾ ਰਾਜਾ ਵੜਿੰਗ ਨੇ ਕਿ ਮੈਨੂੰ ਬਾਹਰੀ ਕਹਿਣ ਵਾਲੇ ਇਹ ਦੱਸਣ ਵੀ ਉਹ ਆਪ ਵੀ ਸ਼੍ਰੀ ਅਨੰਦਪੁਰ ਸਾਹਿਬ ਲੜੇ ਸੀ ਪਹਿਲਾਂ, ਉੱਥੋਂ ਛੱਡ ਕੇ ਕਿਉਂ ਆ ਗਏ। ਸੋ ਗੱਲ ਸੁਣਦੇ ਆ, ਪ੍ਰਤਾਪ ਬਾਜਵਾ ਕਹਿੰਦੇ ਮੈਂ ਨਿਹੰਗਾਂ ਦੇ ਭਾਂਡੇ ਵਾਂਗੂ ਮਾਂਜਾਂਗਾ ਰਵਨੀਤ ਬਿੱਟੂ ਨੂੰ। ਸੋ ਤਿੱਖੇ ਹਮਲੇ ਪ੍ਰਤਾਪ ਸਿੰਘ ਬਾਜਵਾ ਵੀ ਕਰ ਰਹੇ ਨੇ। ਬਾਜਵਾ ਕਹਿੰਦੇ ਮੈਂ ਘਰ ਲੈ ਲੈਣਾ ਲੁਧਿਆਣੇ ਤੇ ਮੈਂ ਰਵਨੀਤ ਬਿੱਟੂ ਨੂੰ ਹਰਾ ਕੇ ਹੀ ਵਾਪਸ ਜਾਊਂਗਾ ਤੇ ਰਾਜਾ ਵੜਿੰਗ ਨੂੰ ਜਿਤਾ ਕੇ ਲੈ ਕੇ ਜਾਊਂਗਾ। ਸੋ ਜਿਹੜੀ ਲੜਾਈ ਹੈ ਹੌਟ ਸੀਟ ਦੀ, ਉਹ ਬਹੁਤ ਜ਼ਿਆਦਾ ਭਖਣ ਵਾਲੀ ਹੈ। ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਨੇ ਜਦੋਂ ਡੇਰਾ ਲਾ ਲਿਆ ਲੁਧਿਆਣਾ ਤੋਂ, ਤੇ ਲੁਧਿਆਣਾ ਤੋਂ ਹੀ ਉਹਨਾਂ ਨੇ ਸੂਬੇ ਦੇ ਵਿੱਚ ਬਾਕੀ ਥਾਂ ਤੇ ਕੰਪੇਨ ਕਰਨ ਜਾਣਾ ਹੈ। ਸੋ ਪੋਲਿਟਿਕਸ ਦਾ ਗੜ੍ਹ ਬਣਨ ਵਾਲਾ ਹੈ ਸਨਅਤੀ ਕੇਂਦਰ ਲੁਧਿਆਣਾ, ਔਰ ਰਵਨੀਤ ਬਿੱਟੂ ਇਸ ਗੱਲ ਨੂੰ ਲੈ ਕੇ ਵੀ ਚਿੰਤਤ ਹੋਣਗੇ ਕਿ ਰਾਜਾ ਵੜਿੰਗ ਦੇ ਲੁਧਿਆਣਾ ਦੇ ਵਿੱਚ ਆਉਣ ਦੇ ਨਾਲ ਅਗਰ ਲੁਧਿਆਣਾ ਦੀ congress ਸੰਗਠਿਤ ਹੋ ਗਈ, ਹਾਲਾਂਕਿ ਲੁਧਿਆਣਾ ਦੀ congress 'ਚ ਕਈ ਗੁੱਟ ਨੇ, ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਵੱਖਰਾ, ਉਹਨਾਂ ਦਾ ਇੱਕ ਜਿਹਨੂੰ ਕਹਿੰਦੇ ਨੇ ਅੰਦਾਜ਼ ਹੈ ਸਿਆਸਤ ਕਰਨ ਦਾ, ਉਹਨਾਂ ਦੇ ਸਮਰਥਕ ਵੱਖਰੇ ਨੇ। ਸੰਜੇ ਤਲਵਾਰ ਜਿਹੜੇ ਪ੍ਰਧਾਨ ਨੇ ਜ਼ਿਲ੍ਹਾ congress ਕਮੇਟੀ ਦੇ, ਦੂਜੇ ਪਾਸੇ ਕਈ ਅਜਿਹੇ ਸਾਬਕਾ ਵਿਧਾਇਕ ਜਾਂ ਸਾਬਕਾ ਮੰਤਰੀ ਵੀ ਨੇ ਜਿਨ੍ਹਾਂ ਦਾ ਸੁਰ ਨਹੀਂ ਮਿਲਦਾ ਸੀ ਭਾਰਤ ਭੂਸ਼ਣ ਆਸ਼ੂ ਨਾਲ ਟਿਕਟ ਦੇ ਮਸਲੇ ਤੇ। ਪਰ ਹੁਣ ਜਦੋਂ ਰਾਜਾ ਵੜਿੰਗ ਨੂੰ ਟਿਕਟ ਮਿਲੀ, ਜਿਹੜੇ ਸੂਬੇ ਦੇ ਪ੍ਰਧਾਨ ਨੇ, ਕੀ ਹੁਣ ਲੁਧਿਆਣਾ 'ਚ ਸਾਰੇ ਕਾਂਗਰਸੀ ਮਿਲ ਕੇ ਚੱਲਣਗੇ? ਉਂਝ ਜਿਹੜਾ congress ਦੇ ਵਿੱਚ ਬਹੁਤ ਜ਼ਿਆਦਾ ਟੁੱਟ ਦਾ ਖਤਰਾ ਸੀ ਉਹ ਥੋੜ੍ਹਾ ਜਿਹਾ ਘਟਿਆ, ਕਿਉਂਕਿ ਜਦੋਂ ਕਿਸੇ ਸੂਬੇ ਦਾ ਪ੍ਰਧਾਨ ਆਉਂਦਾ ਉਦੋਂ ਟੁੱਟ ਦਾ ਖਤਰਾ ਘਟਦਾ। ਪਰ ਇੱਕ ਵਾਰੀ ਗੱਲ ਸੁਣ ਲਈਏ, ਰਵਨੀਤ ਬਿੱਟੂ ਦੀ ਵੀ ਸੁਣ ਲਈਏ, ਰਾਜਾ ਵੜਿੰਗ ਦਾ ਜਵਾਬ ਸੁਣ ਲਈਏ ਤੇ ਪ੍ਰਤਾਪ ਬਾਜਵਾ ਦੀ ਗੱਲ ਵੀ ਸੁਣ ਲਈਏ।
ਕੁਝ ਵੱਡੇ ਵੱਡੇ ਘਰਾਣਿਆਂ ਦੇ ਕੋਲ ਜਾਣਗੇ, ਕਿਉਂਕਿ ਉਰੇ ਚੰਗਾ ਇੰਡਸਟਰੀ ਆ, ਕਿ ਚੰਗਾ ਫੰਡ ਇਕੱਠਾ ਹੋ ਜਾਏਗਾ, ਚੰਗਾ ਉਰੇ ਬੜੇ ਵੱਡੇ ਅਦਾਰੇ ਨੇ, ਵੱਡੇ ਵੱਡੇ ਹੋਟਲ ਨੇ, ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਲੋਕ ਰਹਿਣਗੇ, ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ, ਉਹਨਾਂ ਦੀ ਉਰੇ ਚੰਗੀ ਦੇਖਭਾਲ, ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ। ਇਹੋ ਜਿਹੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ। ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ 'ਚ congress ਪਾਰਟੀ ਆਪਣੇ ਉਰੇ ਚੰਗਾ ਪੈਸਾ ਲੁੱਟਣ ਨੂੰ।
बहुत बड़ा एक धोखा जिस प्रकार से रवनीत सिंह बिट्टू ने दिया है congress पार्टी को, जिसको बिल्कुल जमीन से उठाकर 3 बार मेंबर ऑफ पार्लियामेंट बनाया और बड़ा बटरे है, और यहाँ चुनाव लड़कर उसको हराकर पूरे देश भर में ये संदेश दिया जाए कि धोखेबाजों के लिए देश में ना परदेश में ना लोगों के दिलों में कहीं जगह नहीं। ਸੋ ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਕਿ ਜਿਹੜਾ punjab ਦਾ ਪ੍ਰਧਾਨ ਹੁੰਦਾ ਹੈ ਉਹ ਗਿੱਦੜਬਾਹੇ ਤੋਂ ਆਵੇ। ਹੁਣ ਗਿੱਦੜਬਾਹੇ ਤੋਂ ਪਹਿਲਾਂ ਪ੍ਰਧਾਨ ਬਠਿੰਡੇ ਵੀ ਲੜਿਆ, ਹੁਣ ਲੁਧਿਆਣੇ ਵੀ ਲੜਿਆ। ਇਹ ਮੈਂ ਮੇਰੇ ਭਰਾ ਬਿੱਟੂ ਨੂੰ ਕਹਿਣਾ ਚਾਹਣਾ, ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਆਖਿਆ ਸੀ ਵੀ ਕੈਂਡੀਡੇਟ ਨਹੀਂ ਲੱਭਦਾ ਤੇ ਬਾਜਵਾ ਸਾਹਿਬ ਤੇ ਰਾਹੁਲ ਗਾਂਧੀ ਕੈਂਡੀਡੇਟ ਲੱਭ ਕੇ ਲਿਆਏ ਹੈ। ਹੁਣ ਤੁਸੀਂ ਇਹ ਕਹੋ ਕਿ ਗਿੱਦੜਬਾਹਿਓਂ ਆਇਆ ਜਾਂ ਫਲਾਣਿਓਂ ਆਇਆ ਹੈ, punjab ਦਾ ਪ੍ਰਧਾਨ ਹੈ ਮੈਂ ਔਰ ਮੈਂ ਕਿਤੋਂ ਵੀ ਚੁਣਾਵ ਲੜ ਸਕਦਾ ਹਾਂ। ਜੇ ਬਿੱਟੂ ਜੀ ਕਦੇ ਅਨੰਦਪੁਰ ਸਾਹਿਬ ਚੁਣਾਵ ਲੜ ਸਕਦੇ ਨੇ ਤੇ ਕਦੇ ਫਿਰ ਲੁਧਿਆਣੇ ਆ ਗਏ ਉੱਥੇ ਲੋਕਾਂ ਨੂੰ ਛੱਡ ਕੇ, ਮੈਂ ਇਹ ਕੰਮ ਤਾਂ ਨਹੀਂ ਕੀਤਾ, ਮੈਨੂੰ ਤਾਂ ਪਾਰਟੀ ਨੇ ਲੜਾਇਆ ਗਿਆ ਹੈ।
ਇਹ ਸਾਨੂੰ ਚੈਲੰਜ ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ bjp ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ, ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ, ਇਹ ਸਾਨੂੰ ਪੂਰਨ ਫੇਰ।
Dalla ਜੀ, ਗੱਲ ਜੇਕਰ ਆਪਾਂ ਹੁਣ ਦਲਬੀਰ ਗੋਲਡੀ ਦੀ ਕਰੀਏ ਤਾਂ ਕੀ ਅੱਜ ਉਹ aam aadmi ਪਾਰਟੀ ਦੇ ਵਿੱਚ ਸ਼ਾਮਲ ਹੋਣਗੇ? ਵੱਡਾ ਸਵਾਲ ਹੈ ਇਸ ਉੱਪਰ ਗੱਲ ਕਰਨਾ। ਨਾਲ ਦੀ ਨਾਲ ਉਧਰ ਇਹ ਵੀ ਚਰਚਾਵਾਂ ਨੇ ਕਿ ਅੱਜ ਭਾਜਪਾ ਦੇ ਵਿੱਚ ਵੀ ਨਵੀਂ ਸ਼ਮੂਲੀਅਤ ਹੋ ਸਕਦੀ ਹੈ। ਸੋ ਇਹ ਸਮੀਕਰਨ ਹੁਣ ਬਣ ਕੀ ਰਹੇ ਨੇ, ਕਿਹੜੇ ਲੀਡਰ ਜੋ ਹੈ ਭਾਜਪਾ ਦੇ ਵਿੱਚ ਜਾ ਸਕਦੇ ਨੇ? ਜ਼ਰੂਰ ਅਗਰ ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਹੋਵੇ ਜਾਂ ਤੁਹਾਡਾ ਕੋਈ ਐਨਾਲਿਸਿਸ ਹੈ ਇਸ ਉੱਪਰ, ਦਰਸ਼ਕਾਂ ਦੇ ਨਾਲ ਸਾਂਝਾ ਜ਼ਰੂਰ ਕਰਨਾ, ਕਿਉਂਕਿ ਜੇਕਰ ਆਪਾਂ ਗੋਲਡੀ ਦੀ ਗੱਲ ਕਰੀਏ ਤਾਂ ਦਲਬੀਰ ਗੋਲਡੀ ਦੇ congress ਛੱਡਣ ਦੇ ਨਾਲ ਸੁਖਪਾਲ ਖਹਿਰਾ ਨੂੰ ਕਿੰਨਾ ਵੱਡਾ ਘਾਟਾ ਪਏਗਾ ਇਹਨਾਂ ਚੋਣਾਂ ਨੂੰ ਵੇਖਦੇ ਹੋਇਆ ਜੇਕਰ ਆਪਾਂ ਗੱਲ ਕਰੀਏ ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਦਲਬੀਰ ਗੋਲਡੀ ਅੱਜ aam aadmi ਪਾਰਟੀ 'ਚ ਸ਼ਾਮਲ ਹੋ ਸਕਦੇ ਨੇ, ਸੂਤਰਾਂ ਦੇ ਹਵਾਲੇ ਨਾਲ ਅਜਿਹੀਆਂ ਖਬਰਾਂ ਨੇ। ਅਫੀਸ਼ੀਅਲ ਤੌਰ ਤੇ, ਅਧਿਕਾਰਿਕ ਤੌਰ ਤੇ ਦਲਬੀਰ ਗੋਲਡੀ ਨੇ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ, ਪਰ ਉਹਨਾਂ ਦੇ ਆਲੇ ਦੁਆਲੇ ਦੇ ਜਿਹੜੇ ਉਹਨਾਂ ਦੇ ਸਾਥੀ ਆ, ਉਹਨਾਂ ਵੱਲੋਂ ਇਹ ਸੰਕੇਤ ਜ਼ਰੂਰ ਹੈ ਕਿ ਉਹ aam aadmi ਪਾਰਟੀ 'ਚ ਸ਼ਾਮਲ ਹੋ ਸਕਦੇ ਨੇ। ਅੱਜ aam aadmi ਪਾਰਟੀ ਦੇ ਲੀਡਰ ਦਲਬੀਰ ਗੋਲਡੀ ਦੇ ਘਰ ਵੀ ਜਾ ਸਕਦੇ ਨੇ ਤੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰ ਸਕਦੇ ਨੇ। ਹੁਣ ਕਿਸ ਤਰ੍ਹਾਂ ਦੀ ਪੋਲੀਟੀਕਲ ਅੰਡਰਸਟੈਂਡਿੰਗ ਹੋਈ ਹੈ, ਕੀ ਅਗਰ ਜਿੱਤ ਗਏ ਜਿਹੜੇ ਮੌਜੂਦਾ ਮੰਤਰੀ ਨੇ ਜਾਂ ਵਿਧਾਇਕ ਨੇ ਬਰਨਾਲਾ ਦੇ ਮੀਤ ਹੇਅਰ, ਕਿ ਮੀਤ ਹੇਅਰ ਅਗਰ ਜਿੱਤ ਜਾਂਦੇ ਨੇ ਤੇ ਕੀ ਉਹਨਾਂ ਦੀ ਥਾਂ ਤੇ ਦਲਬੀਰ ਗੋਲਡੀ ਨੂੰ ਮੈਦਾਨ 'ਚ ਉਤਾਰਿਆ ਜਾਏਗਾ ਜਾਂ ਦਲਬੀਰ ਗੋਲਡੀ ਨੂੰ aam aadmi ਪਾਰਟੀ ਦੀ ਸਰਕਾਰ ਦੇ ਵਿੱਚ ਜਾਂ ਭਵਿੱਖ ਦੇ ਵਿੱਚ ਟਿਕਟ ਦੇ ਕੇ ਕਿਸੇ ਥਾਂ ਤੋਂ ਉਮੀਦਵਾਰ ਬਣਾਇਆ ਜਾਏਗਾ, ਇਹ ਵਕਤ ਜਾਣਦਾ ਹੈ। ਇਹ ਵੀ ਹੋ ਸਕਦਾ ਦਲਬੀਰ ਗੋਲਡੀ ਆਪ 'ਚ ਸ਼ਾਮਲ ਨਾ ਹੀ ਹੋਣ, ਪਰ ਇਹ ਸੰਭਾਵਨਾ ਮੰਨੀ ਜਾ ਰਹੀ ਹੈ ਕਿ ਦਲਬੀਰ ਗੋਲਡੀ ਆਪ 'ਚ ਸ਼ਾਮਲ ਹੋ ਸਕਦੇ ਨੇ। ਉਹਨਾਂ ਦੇ ਜਿਹੜੇ ਕੁਝ ਨੇੜਲੇ ਸਾਥੀ ਨੇ, ਉਹਨਾਂ ਵੱਲੋਂ ਇਹ ਸੰਕੇਤ ਨੇ। ਆਪ 'ਚੋਂ ਇਸ ਕਰਕੇ ਸ਼ਾਮਲ ਹੋ ਸਕਦੇ ਨੇ ਕਿਉਂਕਿ ਉਹ ਸੂਬੇ ਦੀ ਸਿਆਸਤ ਕਰਨਾ ਚਾਹੁੰਦੇ ਨੇ, ਖੇਤਰੀ ਪਾਰਟੀ ਦੀ ਸਿਆਸਤ ਕਰਨਾ ਚਾਹੁੰਦੇ ਨੇ ਔਰ ਪੰਜਾਬ 'ਚ aam aadmi ਪਾਰਟੀ ਖੇਤਰੀ ਪਾਰਟੀ ਦੇ ਵਾਂਗ ਵਿਚਰਦੀ ਹੈ, ਭਾਵੇਂ aam aadmi ਪਾਰਟੀ ਕੌਮੀ ਪਾਰਟੀ ਹੈ। ਪੰਜਾਬ ਦੇ ਮੁੱਦਿਆਂ ਤੇ aam aadmi ਪਾਰਟੀ ਅੱਗੇ ਵਧਦੀ ਹੈ। ਉਂਝ ਦਾਅਵਾ ਤਾਂ ਸਾਰੀਆਂ ਧਿਰਾਂ ਕਰਦੀ ਹੈ, congress ਵੀ ਕਰਦੀਆਂ ਨੇ, ਪਰ ਦਲਬੀਰ ਗੋਲਡੀ ਅਗਰ ਛੱਡ ਦਿੰਦੇ ਨੇ, congress ਤਾਂ ਉਹਨਾਂ ਨੇ ਛੱਡਤੀ, ਇੱਕ ਤਰੀਕੇ ਨਾਲ ਦਲਬੀਰ ਗੋਲਡੀ ਦੇ congress ਛੱਡਣ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਇਹ ਬਹੁਤ ਵੱਡਾ ਝਟਕਾ ਹੈ। ਪਹਿਲਾ ਝਟਕਾ ਸੁਖਪਾਲ ਖਹਿਰਾ ਨੂੰ ਉਸ ਵੇਲੇ ਲੱਗਿਆ ਜਦੋਂ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਆਪਣਾ ਉਮੀਦਵਾਰ ਹਟਾ ਲਿਆ। ਇਹਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਮਰਥਕ ਨੇ, ਕਿਤੇ ਨਾ ਕਿਤੇ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰਦੇ ਵੀ ਨਜ਼ਰ ਆਉਂਦੇ ਨੇ। ਔਰ ਸਿਮਰਨਜੀਤ ਸਿੰਘ ਮਾਨ ਦੇ ਉਮੀਦਵਾਰ ਹਟਾਉਣ ਦੇ ਨਾਲ ਸੰਗਰੂਰ ਚ ਪੰਥਕ ਹਲਕਿਆਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੋਜੀਸ਼ਨ ਹੈ ਉਹ ਤਕੜੀ ਹੋਈ ਹੈ। ਦੂਜੇ ਪਾਸੇ congress ਵੱਲੋਂ ਕੁਲਬੀਰ ਜੀਰਾ ਖਡੂਰ ਸਾਹਿਬ ਹਲਕੇ ਚ ਉਤਾਰੇ ਗਏ ਨੇ। ਹੁਣ ਕੀ ਸੁਖਪਾਲ ਖਹਿਰਾ ਕੁਲਬੀਰ ਜੀਰਾ ਦੇ ਸਾਹਮਣੇ ਪ੍ਰਚਾਰ ਕਰਨ ਖਡੂਰ ਸਾਹਿਬ ਦੇ ਵਿੱਚ ਜਾ ਸਕਣਗੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ? ਅਗਰ ਉਹ ਸੰਗਰੂਰ ਤੋਂ ਵੀ ਅੰਮ੍ਰਿਤਪਾਲ ਸਿੰਘ ਦੇ ਸਮਰਥਨ 'ਚ ਬਿਆਨ ਦਿੰਦੇ ਨੇ ਤੇ ਫਿਰ ਕੁਲਬੀਰ ਜੀਰਾ ਹੋਣੀ ਵਿਰੋਧ ਕਰਨਗੇ, congress ਪਾਰਟੀ ਵਿਰੋਧ ਕਰੂਗੀ। ਰਾਣਾ ਗੁਰਜੀਤ ਕੁਲਬੀਰ ਜੀਰਾ ਦੀ ਪਿੱਠ ਤੇ ਖੜੇ ਨੇ ਖਡੂਰ ਸਾਹਿਬ ਹਲਕੇ ਦੇ ਵਿੱਚ। ਸੋ ਇਹ ਸਾਰੀਆਂ ਜਿਹੜੀਆਂ ਸਥਿਤੀਆਂ ਨੇ ਉਹ ਬੜੀਆਂ ਦਿਲਚਸਪ ਬਣਦੀਆਂ ਨੇ। ਅਗਰ ਸੁਖਪਾਲ ਖਹਿਰਾ ਖਡੂਰ ਸਾਹਿਬ ਗਏ ਉਹਦੇ ਨਾਲ congress 'ਚ ਇੱਕ ਵਾਰੀ ਫੇਰ ਫੁੱਟ ਉਜਾਗਰ ਹੋਏਗੀ। ਉਂਝ ਦਲਬੀਰ ਗੋਲਡੀ ਦੇ ਜਾਣ ਦੇ ਨਾਲ ਬਹੁਤ ਵੱਡਾ ਝਟਕਾ ਤਾਂ ਸੁਖਪਾਲ ਖਹਿਰਾ ਨੂੰ ਔਰ congress ਪਾਰਟੀ ਨੂੰ ਲੱਗਿਆ ਹੈ। ਔਰ ਸਿਮਰਨਜੀਤ ਸਿੰਘ ਮਾਨ ਇਸ ਵਕਤ, ਕਿਉਂਕਿ ਉਹ ਸਿਟਿੰਗ ਨੇ, ਮੌਜੂਦਾ ਸਮੇਂ ਤੋਂ ਮੈਂਬਰ ਪਾਰਲੀਮੈਂਟ ਨੇ, ਸਿਮਰਨਜੀਤ ਸਿੰਘ ਮਾਨ ਇਸ ਵਕਤ ਉਹਨਾਂ ਦੇ ਨਾਲ ਹੀ ਮੁਕਾਬਲਾ ਹੋ ਰਿਹਾ, ਭਾਵੇਂ aam aadmi ਪਾਰਟੀ ਦਾ ਹੋਵੇ, ਭਾਵੇਂ ਅਕਾਲੀ ਦਲ ਦਾ ਹੋਵੇ। ਇਹ ਵੀ ਚਰਚਾਵਾਂ ਨੇ ਸੰਗਰੂਰ ਤੋਂ ਕਿ ਪਰਮਿੰਦਰ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਕੁਝ ਸਾਥੀ ਅਣਐਲਾਨੇ ਤੌਰ ਤੇ ਉਹ ਵੀ ਮਦਦ ਕਰ ਰਹੇ ਨੇ ਸਿਮਰਨਜੀਤ ਸਿੰਘ ਮਾਨ ਦੀ, ਉਹਨਾਂ ਦੇ ਨਾਲ ਚੱਲੇ ਹੋਏ ਨੇ ਪਿੰਡਾਂ ਦੇ ਵਿੱਚ, ਇਸ ਤਰ੍ਹਾਂ ਦੇ ਸੰਕੇਤ ਨੇ। ਸੋ ਸੁਖਪਾਲ ਖਹਿਰੇ ਲਈ ਚੁਣੌਤੀ ਔਖੀ ਹੁੰਦੀ ਜਾ ਰਹੀ ਹੈ ਸੰਗਰੂਰ ਦੇ ਵਿੱਚ ਦਲਬੀਰ ਗੋਲਡੀ ਦੇ ਛੱਡਣ ਤੋਂ ਬਾਅਦ। ਉਂਝ bjp ਨੇ ਹਜੇ ਆਪਣਾ ਉਮੀਦਵਾਰ ਦੇਣਾ ਹੈ, ਉਸ ਤੋਂ ਬਾਅਦ ਸਥਿਤੀਆਂ ਹੋਰ ਸਾਫ਼ ਹੋਣਗੀਆਂ। ਹਾਲਾਂਕਿ ਇਹ ਵੀ ਚਰਚਾਵਾਂ ਸੀ ਕਿ ਦਲਬੀਰ ਗੋਲਡੀ bjp ਦੇ ਉਮੀਦਵਾਰ ਬਣਾਏ ਜਾ ਸਕਦੇ ਨੇ, ਅਜਿਹੀ ਸੰਭਾਵਨਾ ਚਰਚਾਵਾਂ ਜ਼ਰੂਰ ਨੇ, ਪਰ ਸੰਭਾਵਨਾ ਇਹਦੀ ਘੱਟ ਲੱਗਦੀ ਹੈ। ਬਾਕੀ ਅੱਜ ਸ਼ਾਮ ਤੱਕ ਸਾਰੀ ਸਥਿਤੀ ਹੈ ਜਿਹੜੀ ਉਹ ਸਾਫ਼ ਹੋ ਜਾਣੀ ਹੈ ਸੰਗਰੂਰ ਦੀ ਵੀ, ਕਿ ਸੰਗਰੂਰ ਦੇ ਵਿੱਚ ਦਲਬੀਰ ਗੋਲਡੀ ਦੇ ਫੈਸਲੇ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਸੰਗਰੂਰ ਦੀ ਸੀਟ ਤੇ ਬਣਦਾ ਹੈ। ਦਲਬੀਰ ਗੋਲਡੀ ਇਸ ਕਰਕੇ ਵੀ ਨਾਰਾਜ਼ ਨੇ ਕਿ congress ਪਾਰਟੀ ਦਾ ਕੋਈ ਵੀ ਵੱਡਾ ਲੀਡਰ ਹਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਮਨਾਉਣ ਨਹੀਂ ਆਇਆ ਜਦੋਂ ਨਾਰਾਜ਼ ਸੀ, ਔਰ ਕੋਈ ਵਾਜਬ ਭਰੋਸਾ ਨਹੀਂ ਦਿੱਤਾ ਗਿਆ। ਇੱਥੋਂ ਤੱਕ ਕਿ ਸੁਖਪਾਲ ਖਹਿਰਾ ਵੀ ਧੂਰੀ ਹਲਕੇ ਦੇ ਵਿੱਚ ਕਈ ਥਾਂ ਜਦੋਂ ਮੀਟਿੰਗਾਂ ਕਰਦੇ ਨੇ ਤੇ ਉੱਥੇ ਦਲਬੀਰ ਗੋਲਡੀ ਨੂੰ ਕਈ ਜਗ੍ਹਾ ਦੇ ਉੱਤੇ ਬੁਲਾਇਆ ਨਹੀਂ ਜਾਂਦਾ, ਇਸ ਤਰੀਕੇ ਦੀਆਂ ਨਾਰਾਜ਼ਗੀ ਦੀਆਂ ਖਬਰਾਂ ਆਉਂਦੀਆਂ ਨੇ। ਹਾਲਾਂਕਿ ਵੱਖ-ਵੱਖ ਪ੍ਰਬੰਧਕ ਜਦੋਂ ਮੀਟਿੰਗਾਂ ਕਰਦੇ ਨੇ, ਸੋ ਕਈ ਵਾਰੀ ਕਈ ਲੀਡਰਾਂ ਨੂੰ ਨਹੀਂ ਬੁਲਾਇਆ ਜਾਂਦਾ, ਪਰ ਸੁਖਪਾਲ ਖਹਿਰਾ ਕਿਉਂਕਿ ਭੁਲੱਥ ਤੋਂ ਜਾ ਕੇ ਸੰਗਰੂਰ ਚੋਣ ਲੜ ਰਹੇ ਨੇ, ਸੁਖਪਾਲ ਖਹਿਰਾ ਲਈ ਇਹ ਬੜਾ ਜ਼ਰੂਰੀ ਹੈ ਕਿ ਉਹ ਇਹ ਲਾਜ਼ਮੀ ਬਣਾਉਣ ਕਿ ਕੋਈ ਵੀ ਜਿਹੜਾ ਸਥਾਨਕ ਆਗੂ ਹੈ ਉਹ ਹਰ ਜਗ੍ਹਾ ਉਹਦਾ ਮਾਨ ਸਤਿਕਾਰ ਬਹਾਲ ਰਵੇ, ਤਾਂ ਹੀ ਸੁਖਪਾਲ ਖਹਿਰਾ ਨੂੰ ਤਾਕਤ ਮਿਲਣੀ ਹੈ। ਸੁਖਪਾਲ ਖਹਿਰਾ ਅਗਰ ਵੱਖ-ਵੱਖ ਗੁੱਟਾਂ ਦੇ ਵਿੱਚ ਜਾਣ ਲੱਗ ਗਏ, ਉਹਦੇ ਨਾਲ ਸੁਖਪਾਲ ਖਹਿਰਾ ਨੂੰ ਵੀ ਨੁਕਸਾਨ ਭਵਿੱਖ ਦੇ ਵਿੱਚ ਹੋਰ ਹੋ ਸਕਦਾ ਹੈ। ਉਂਝ ਦਲਬੀਰ ਗੋਲਡੀ ਦਾ congress ਛੱਡਣਾ congress ਦੇ ਲਈ ਵੱਡਾ ਝਟਕਾ ਤਾਂ ਬਣ ਗਿਆ। ਵਿਜੇ ਇੰਦਰ ਸਿੰਗਲਾ ਨੂੰ ਟਿਕਟ ਦੇ ਦਿੱਤੀ ਗਈ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ। ਹੁਣ ਇਹ ਵੀ ਮੰਨਿਆ ਜਾਂਦਾ ਹੈ ਕਿ ਵਿਜੇ ਇੰਦਰ ਸਿੰਗਲਾ ਉਹਨਾਂ ਦੀ ਜਿਹੜੀ ਟੀਮ ਹੈ ਜਾਂ ਉਹਨਾਂ ਦਾ ਗਰੁੱਪ ਹੈ ਜਾਂ ਉਹਨਾਂ ਦੇ ਬਹੁਤ ਸਾਥੀ ਨੇ, ਉਹ ਵਿਜੇ ਇੰਦਰ ਸਿੰਗਲਾ ਦੀ ਮਦਦ ਕਰਨ ਦੇ ਲਈ ਸੰਗਰੂਰ ਚਲੇ ਜਾਣਗੇ। ਸੋ ਭਗਵੰਤ ਮਾਨ ਭੁਲੱਥ ਤੋਂ ਸੰਗਰੂਰ ਆਏ ਨੇ ਤੇ ਜਿਹੜੇ ਸਾਬਕਾ ਮੰਤਰੀ ਸੰਗਰੂਰ ਦੇ ਨੇ, 2009 ਦੇ ਮੈਂਬਰ ਪਾਰਲੀਮੈਂਟ ਨੇ, congress ਦੇ ਸੂਬੇ ਦੇ ਵੱਡੇ ਆਗੂ ਨੇ, ਉਹ ਸੰਗਰੂਰ ਛੱਡ ਕੇ ਸ਼੍ਰੀ ਅਨੰਦਪੁਰ ਸਾਹਿਬ ਚਲੇ ਜਾਣਗੇ। ਦਲਬੀਰ ਗੋਲਡੀ congress ਛੱਡ ਗਏ, ਵਿਜੇ ਇੰਦਰ ਸਿੰਗਲਾ ਸੰਗਰੂਰ ਛੱਡ ਜਾਣਗੇ ਜਦ ਤੱਕ ਚੋਣਾਂ ਨੇ, ਤੇ ਕਈ ਬਾਗੀ ਪਹਿਲਾਂ ਹੀ ਨਾਲ ਨਹੀਂ ਚੱਲ ਰਹੇ, ਕਈ ਤਰ੍ਹਾਂ ਦੀਆਂ ਵਿਰੋਧਤਾਵਾਂ ਨੇ, congress 'ਚ ਗੁੱਟਬਾਜ਼ੀ ਹੈ। navjot Singh sidhu ਦੇ ਕਈ ਸਾਥੀ ਉਹ ਪ੍ਰਚਾਰ ਦੇ ਵਿੱਚ ਨਹੀਂ ਤੁਰੇ ਚੰਗੀ ਤਰ੍ਹਾਂ ਖੁੱਲ੍ਹ ਕੇ। ਅਜਿਹੇ ਹਾਲਾਤਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਡਗਰ ਵੀ ਚਰਨਜੀਤ ਚੰਨੀ ਦੀ ਤਰ੍ਹਾਂ ਚੁਣੌਤੀ ਵਾਲੀ ਬਣਦੀ ਜਾ ਰਹੀ ਹੈ। ਉੱਥੇ ਚਰਨਜੀਤ ਚੰਨੀ congress 'ਚ ਜਲੰਧਰ ਗਏ ਚਮਕੌਰ ਸਾਹਿਬ ਤੋਂ ਔਰ ਚੌਧਰੀ ਪਰਿਵਾਰ ਦਾ ਵੱਡਾ ਹਿੱਸਾ ਬਾਗੀ ਹੋ ਗਿਆ। ਉਹਨਾਂ ਦੇ ਪਤਨੀ ਕਰਮਜੀਤ ਚੌਧਰੀ bjp ਚਲੇ ਗਏ, ਬਿਕਰਮਜੀਤ ਚੌਧਰੀ ਚੰਨੀ ਤੋਂ ਬਾਗੀ ਨੇ, ਮਹਿੰਦਰ ਕੇਪੀ congress ਛੱਡ ਗਏ। ਸੋ ਬਹੁਤ ਵੱਡੀਆਂ ਚੁਣੌਤੀਆਂ ਜਲੰਧਰ ਦੀ ਤਰ੍ਹਾਂ ਸੁਖਪਾਲ ਖਹਿਰਾ ਦੇ ਸਾਹਮਣੇ ਵੀ ਆ ਗਈਆਂ।
dalla ਜੀ, ਆਪਾਂ ਅਗਰ ਅਗਲੀ ਖਬਰ ਦੀ ਗੱਲ ਕਰੀਏ ਤਾਂ ਕੱਲ ਕੁਲਬੀਰ ਜੀਰਾ ਨੇ ਸ਼੍ਰੀ ਖਡੂਰ ਸਾਹਿਬ ਤੋਂ ਟਿਕਟ ਮਿਲਣ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ। ਉਹਨਾਂ ਦੇ ਨਾਲ ਇਸ ਮੌਕੇ ਤੇ ਗੁਰਜੀਤ ਰਾਣਾ ਮੌਜੂਦ ਸੀ, ਨਾਲ ਹੀ ਉਹਨਾਂ ਦੇ ਨਾਲ ਮੌਜੂਦਾ ਐਮਪੀ ਜਸਬੀਰ ਡਿੰਪਾ ਸਣੇ ਹੋਰ ਵੀ ਕਈ ਜੋ ਹੈ ਵੱਡੇ ਲੀਡਰ ਉਹਨਾਂ ਦੇ ਨਾਲ ਮੌਜੂਦ ਦਿਖੇ ਉੱਥੇ। ਸੋ ਆਪਾਂ ਹੁਣ ਇਹਨਾਂ ਸਥਿਤੀਆਂ ਦੀ ਵੀ ਗੱਲ ਕਰੀਏ ਕਿ ਰਾਣਾ ਗੁਰਜੀਤ ਹੋਰਾਂ ਦੀ ਮੌਜੂਦਗੀ ਦੇ ਨਾਲ ਅਗਰ ਆਪਾਂ congress ਦੇ ਸਮੀਕਰਨਾਂ ਦੀ ਗੱਲ ਕਰੀਏ ਤਾਂ ਕੀ ਸਮੀਕਰਨ ਬਣ ਰਹੇ ਨੇ। ਸੋ ਇੱਕ ਇੱਕ ਗੱਲ ਇਸ ਨੂੰ ਲੈ ਕੇ ਵੀ ਜ਼ਰੂਰ ਸਾਂਝੀ ਕਰਨਾ।
ਉਧਰ ਕੁਲਬੀਰ ਜੀਰਾ ਨੇ ਕੱਲ ਮੱਥਾ ਟੇਕਿਆ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਉਹਨਾਂ ਦੇ ਨਾਲ ਖਡੂਰ ਸਾਹਿਬ ਹਲਕੇ ਦੇ ਜ਼ਿਆਦਾਤਰ ਸੀਨੀਅਰ ਲੀਡਰ ਹਲਕਾ ਇੰਚਾਰਜ ਸੀ। ਉਹਨਾਂ ਦੇ ਨਾਲ ਰਾਣਾ ਗੁਰਜੀਤ ਸਿੰਘ ਸੀ, ਜਿਹੜੇ ਕਿ ਖੁਦ ਆਪਣੇ ਪੁੱਤਰ ਇੰਦਰ ਪ੍ਰਤਾਪ ਦੇ ਲਈ ਖਡੂਰ ਸਾਹਿਬ ਤੋਂ ਟਿਕਟ ਚਾਹੁੰਦੇ ਸੀ। ਫਿਰ ਹਰਮਿੰਦਰ ਸਿੰਘ ਗਿੱਲ ਸੀ, ਰਮਨਜੀਤ ਸਿੱਕੀ ਭਲਾਈਪੁਰ ਔਰ ਭਲਾਈਪੁਰ ਸਾਹਿਬ ਸੀ, ਉੱਥੇ ਕਈ ਹੋਰ ਲੀਡਰ ਵੀ ਸੀ। ਸੁਖਵਿੰਦਰ ਡੈਣੀ ਦਾ ਜ਼ਿਕਰ ਵੀ ਹੋਇਆ ਕਿ ਉਹ ਵੀ ਉੱਥੇ ਗਏ ਸੀ। ਇਹ ਸਾਰੇ ਇਕੱਠੇ ਹੋ ਕੇ ਗਏ। ਜਸਬੀਰ ਸਿੰਘ ਡਿੰਪਾ, ਜਿਹੜੇ ਡਿੰਪਾ ਗਿੱਲ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹ ਵੀ ਨਾਲ ਸੀ। ਸੋ ਇੱਕ ਤਰੀਕੇ ਨਾਲ ਕੁਲਬੀਰ ਜੀਰਾ ਦੇ ਹੱਕ ਦੇ ਵਿੱਚ ਖਡੂਰ ਸਾਹਿਬ ਦੇ ਲਗਭਗ ਸਾਰੇ ਵੱਡੇ ਲੀਡਰ, ਕਈ ਹਲਕਾ ਇੰਚਾਰਜ ਗਏ। ਰਾਣਾ ਗੁਰਜੀਤ ਉਹਨਾਂ ਦੇ ਨਾਲ ਪੱਤਰਕਾਰਾਂ ਨੇ ਜਦੋਂ ਗੱਲਬਾਤ ਕੀਤੀ ਤੇ ਰਾਣਾ ਗੁਰਜੀਤ ਨੇ ਗੱਲ ਸਾਫ਼ ਕੀਤੀ ਕਿ ਉਹ ਚਾਹੁੰਦੇ ਸੀ ਆਪਣੇ ਪੁੱਤ ਨੂੰ ਚੋਣ ਲੜਾਉਣਾ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਪੁੱਤ ਨੇ ਕਿਉਂਕਿ congress ਜੁਆਇਨ ਨਹੀਂ ਸੀ ਕੀਤੀ ਤੇ ਜਦੋਂ ਹਾਈ ਕਮਾਂਡ ਨੇ ਕਿਹਾ ਕਿ ਅਸੀਂ ਖਡੂਰ ਸਾਹਿਬ ਨਹੀਂ ਸਿਰਫ ਇੱਕ ਟਿਕਟ, ਸ਼੍ਰੀ ਅਨੰਦਪੁਰ ਸਾਹਿਬ ਨਹੀਂ ਸਿਰਫ ਖਡੂਰ ਸਾਹਿਬ ਦੀ ਟਿਕਟ ਹੈ ਜਿਹੜੀ ਉਹ ਆਫਰ ਕਰਦੇ ਹਾਂ। ਰਾਣਾ ਗੁਰਜੀਤ ਨੇ ਇੱਥੋਂ ਤੱਕ ਕਿਹਾ ਕਿ ਉਹਨਾਂ ਦੇ ਪਰਿਵਾਰ ਨੂੰ ਖਡੂਰ ਸਾਹਿਬ ਦੀ ਟਿਕਟ ਬਾਰੇ ਪੁੱਛਿਆ ਗਿਆ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਉਹ ਰਾਣਾ ਇੰਦਰ ਪ੍ਰਤਾਪ ਨੂੰ ਲੜਾਉਣਾ ਚਾਹੁੰਦੇ ਸੀ, ਪਰ ਉੱਥੇ ਕਿਉਂਕਿ ਵਿਜੇ ਇੰਦਰ ਸਿੰਗਲਾ ਨੂੰ congress ਪਾਰਟੀ ਨੇ ਟਿਕਟ ਦਿੱਤੀ, congress ਪਾਰਟੀ ਦੀ ਹਾਈ ਕਮਾਂਡ ਹੈ। ਰਾਣਾ ਗੁਰਜੀਤ ਕਹਿੰਦੇ ਮੈਂ ਕੁਲਬੀਰ ਜੀਰਾ ਦਾ ਸਮਰਥਨ ਕੀਤਾ ਕਿਉਂਕਿ ਮੈਂ ਪਹਿਲਾਂ ਵੀ ਕੁਲਬੀਰ ਜੀਰਾ ਉਹਨਾਂ ਨੂੰ ਹਾਮੀ ਭਰ ਚੁੱਕਿਆ ਸੀ। ਉਹ ਕਹਿੰਦੇ ਮੈਂ ਆਪਣੇ ਜ਼ੁਬਾਨ ਤੋਂ ਨਹੀਂ ਮੁੜਦਾ, ਮੈਂ ਹਾਈ ਕਮਾਂਡ ਨੂੰ ਕਿਹਾ ਕਿ ਮੈਂ ਕੁਲਬੀਰ ਜੀਰਾ ਉਹਨਾਂ ਦੇ ਨਾਲ ਚੱਲਣ ਦੀ ਗੱਲ ਕਹੀ ਹੋਈ ਹੈ, ਵਾਅਦਾ ਕੀਤਾ ਹੋਇਆ ਇੱਕ ਤਰੀਕੇ ਨਾਲ, ਇਸ ਕਰਕੇ ਮੈਂ ਕੁਲਬੀਰ ਜੀਰੇ ਨੂੰ ਟਿਕਟ ਦੇਣ ਦੇ ਹੱਕ 'ਚ ਸੀ, ਭਾਵੇਂ ਉਹਨਾਂ ਦਾ ਪੁੱਤਰ ਵੀ ਚੋਣ ਲੜਨਾ ਚਾਹੁੰਦਾ ਸੀ, ਪਰ ਉਹਨਾਂ ਨੇ ਕਿਹਾ ਕਿ ਕੁਲਬੀਰ ਜੀਰਾ ਵੀ ਉਹਨਾਂ ਦੇ ਲਈ ਉਹਨਾਂ ਦੇ ਪੁੱਤਰ ਵਰਗਾ। ਸੋ ਉਹਨਾਂ ਨੇ ਵੱਡੀ ਗੱਲ ਕਹੀ ਰਾਣਾ ਗੁਰਜੀਤ ਨੇ, ਔਰ ਸਾਫ਼ ਤੌਰ ਤੇ ਰਾਣਾ ਗੁਰਜੀਤ ਨੇ ਕਿਹਾ ਕਿ ਕਿਸੇ ਨਾਲ ਵਿਰੋਧ ਨਹੀਂ ਹੈ, ਅੰਮ੍ਰਿਤਪਾਲ ਸਿੰਘ ਨਾਲ ਵੀ ਵਿਰੋਧ ਨਹੀਂ ਹੈ, ਕਿਉਂਕਿ ਸੰਵਿਧਾਨਕ ਦਾਇਰੇ 'ਚ ਹਰ ਕੋਈ ਚੋਣ ਲੜ ਸਕਦਾ ਹੈ। ਅੰਮ੍ਰਿਤਪਾਲ ਸਿੰਘ ਚੋਣ ਲੜਨ, ਭਾਵੇਂ ਲਾਲਜੀਤ ਭੁੱਲਰ ਚੋਣ ਲੜਨ, ਭਾਵੇਂ ਵਲਟੋਹਾ, ਹਰ ਕਿਸੇ ਦੀ ਉਹ ਇੱਜ਼ਤ ਕਰਦੇ ਨੇ। ਸੋ ਰਾਣਾ ਗੁਰਜੀਤ ਉਹਨਾਂ ਨੇ ਵੱਡੀਆਂ ਗੱਲਾਂ ਕਹੀਆਂ ਔਰ ਕੁਲਬੀਰ ਜੀਰਾ ਦੇ ਹੱਕ 'ਚ ਡਟਣ ਦੀ ਗੱਲ ਵੀ ਉਹਨਾਂ ਨੇ ਕਹੀ। ਉਹ ਕਹਿੰਦੇ ਕੁਲਬੀਰ ਜੀਰਾ ਦੇ ਹੱਕ 'ਚ ਅਸੀਂ ਡਟਾਂਗੇ। ਇਹਦਾ ਮਤਲਬ ਹੈ ਅਗਰ ਰਾਣਾ ਗੁਰਜੀਤ ਤੇ ਉਹਨਾਂ ਦਾ ਪਰਿਵਾਰ ਡਟ ਜਾਂਦਾ ਹੈ ਕੁਲਬੀਰ ਜੀਰਾ ਦੇ ਪਿੱਛੇ, ਹਾਲਾਂਕਿ ਰਾਣਾ ਇੰਦਰ ਪ੍ਰਤਾਪ ਕੁਲਬੀਰ ਜੀਰਾ ਲਈ ਚੋਣ ਪ੍ਰਚਾਰ ਕਰਨਗੇ ਜਾਂ ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਰਾਣਾ ਇੰਦਰ ਪ੍ਰਤਾਪ ਆਜ਼ਾਦ ਵਿਧਾਇਕ ਨੇ, ਉਹ ਕਿਸ ਦਾ ਸਮਰਥਨ ਕਰਦੇ ਨੇ। ਹਾਲਾਂਕਿ ਅਗਰ ਉਹਨਾਂ ਦੇ ਪਿਤਾ ਰਾਣਾ ਗੁਰਜੀਤ ਕੁਲਬੀਰ ਜੀਰਾ ਦੀ ਮਦਦ ਕਰ ਰਹੇ ਨੇ, ਹੋ ਸਕਦਾ ਹੈ ਰਾਣਾ ਇੰਦਰ ਪ੍ਰਤਾਪ ਵੀ ਕੁਲਬੀਰ ਜੀਰਾ ਦੇ ਚੋਣ ਅਭਿਆਨ ਦੇ ਵਿੱਚ ਸ਼ਾਮਲ ਹੋਣ। ਪਰ ਰਾਣਾ ਗੁਰਜੀਤ ਸਿੰਘ ਨੇ ਕਈ ਗੱਲਾਂ ਕੱਲ੍ਹ ਸਾਫ਼ ਕਰ ਦਿੱਤੀਆਂ। ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਉਹਨਾਂ ਦੇ ਪਰਿਵਾਰ ਦੀ ਟਿਕਟ ਕੱਟੀ ਨਹੀਂ ਗਈ, ਉਹ ਇੱਛੁਕ ਨਹੀਂ ਸੀ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨਾ ਜ਼ਰੂਰ ਚਾਹੁੰਦੇ ਸੀ। ਔਰ ਕੁਲਬੀਰ ਜੀਰਾ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਜਦੋਂ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਉਹਦਾ ਵਿਰੋਧ ਕੀਤਾ। ਕੁਲਬੀਰ ਜੀਰਾ ਕਹਿੰਦੇ ਨੇ ਕਿ ਮੈਂ ਵੀ ਪੰਥਕ ਪਰਿਵਾਰ ਦੇ ਵਿੱਚੋਂ ਆਉਣਾ। ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੇ ਪਿਤਾ ਜਥੇਦਾਰ ਗੁਰਦੀਪ ਸਿੰਘ 27 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ। ਉਹ ਕਹਿੰਦੇ ਮੇਰੇ ਪਿਤਾ ਇੰਦਰਜੀਤ ਜੀਰਾ ਵੀ ਪੰਥਕ ਪਰਿਵਾਰ ਦੇ ਵਿੱਚੋਂ ਨੇ ਤੇ ਮੈਂ ਵੀ ਇੱਕ ਪੰਥਕ ਪਰਿਵਾਰ ਦੇ ਵਿੱਚੋਂ ਹਾਂ। ਸੋ ਕੁਲਬੀਰ ਜੀਰਾ ਨੇ ਆਪਣੀ ਦਾਅਵੇਦਾਰੀ ਹੈ ਜਿਹੜੀ ਉਹ ਖੁੱਲ੍ਹ ਕੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੇਸ਼ ਕਰ ਦਿੱਤੀ ਹੈ। ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, aam aadmi ਪਾਰਟੀ ਵੱਲੋਂ ਲਾਲਜੀਤ ਸਿੰਘ ਭੁੱਲਰ, bjp ਵੱਲੋਂ ਮੀਆਂਵਿੰਡ ਨੇ ਜਿਹੜੇ ਸਾਬਕਾ ਵਿਧਾਇਕ ਨੇ, ਔਰ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਵੱਡਾ ਮੁੱਦਾ ਬਣੇ ਨੇ। ਨਾ ਕੇਵਲ ਹਲਕਾ ਖਡੂਰ ਸਾਹਿਬ ਬਲਕਿ ਪੰਜਾਬ ਦੀਆਂ ਜਿੰਨੀਆਂ ਵੀ ਪੰਥਕ ਸੀਟਾਂ ਨੇ, ਉੱਥੇ ਅੰਮ੍ਰਿਤਪਾਲ ਦੇ ਚੋਣ ਲੜਨ ਦਾ ਮੁੱਦਾ ਪ੍ਰਭਾਵ ਪਾਏਗਾ। ਹੁਣ ਸੁਖਬੀਰ ਸਿੰਘ badal ਇੱਕ ਵਾਰੀ ਸਿਮਰਨਜੀਤ ਸਿੰਘ ਮਾਨ ਕੋਲੇ ਗਏ ਸੀ ਸੰਗਰੂਰ ਦੀ ਚੋਣ ਵੇਲੇ ਕਿ ਅਸੀਂ ਬੀਬੀ ਕਮਲਜੀਤ kaur ਦਾ ਸਮਰਥਨ ਕਰੀਏ, ਬੰਦੀ ਸਿੰਘਾਂ ਦੇ ਮਸਲੇ ਤੇ ਚੋਣ ਲੜੀਏ। ਉਸ ਵੇਲੇ ਸਿਮਰਨਜੀਤ ਸਿੰਘ ਮਾਨ ਨੇ ਅਕਾਲੀ ਦਲ ਨਾਲ ਸਮਝੌਤੇ ਤੋਂ ਇਨਕਾਰ ਕੀਤਾ ਸੀ ਔਰ ਉਹਨਾਂ ਨੇ ਆਪਣੇ ਦਮ ਤੇ ਚੋਣ ਲੜੀ ਸੀ ਤੇ ਉਹ ਜਿੱਤੇ ਵੀ ਸੀ। ਹੁਣ ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆਪਣਾ ਉਮੀਦਵਾਰ ਬਿਠਾ ਦਿੱਤਾ ਹੈ, ਪਰ ਅਕਾਲੀ ਦਲ ਨੇ ਆਪਣਾ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਰੂਪ ਦੇ ਵਿੱਚ ਖੜ੍ਹਾ ਕਰ ਦਿੱਤਾ ਹੈ। ਸੋ ਖਡੂਰ ਸਾਹਿਬ ਦੇ ਜਿਹੜੇ ਚੋਣ ਸਮੀਕਰਨ ਨੇ ਉਹ ਵੀ ਬੜੇ ਦਿਲਚਸਪ ਬਣ ਰਹੇ।
dalla ਜੀ, ਕੱਲ੍ਹ ਭਗਵੰਤ ਮਾਨ delhi ਤੋਂ ਵਾਪਸ ਪਰਤੇ, delhi ਦੇ ਮੁੱਖ ਮੰਤਰੀ ਅਰਵਿੰਦ kejariwal ਦੇ ਨਾਲ ਮੁਲਾਕਾਤ ਕਰ ਗਏ ਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਰਵਿੰਦ kejariwal ਜੋ ਨੇ ਉਹ punjab ਨੂੰ ਲੈ ਕੇ ਕਾਫੀ ਚਿੰਤਿਤ ਨਜ਼ਰ ਆਏ। ਜੋ ਵੀ ਉਹਨਾਂ ਨੇ ਗੱਲਾਂ ਸਾਂਝੀਆਂ ਕੀਤੀਆਂ ਨੇ, ਉਸ ਦੇ ਉੱਪਰ ਜ਼ਰੂਰ ਮੈਂ ਚਾਹੂੰਗੀ ਤੁਸੀਂ ਪੂਰੇ ਵਿਸਥਾਰ ਦੇ ਵਿੱਚ ਜੋ ਪੂਰੀ ਜਾਣਕਾਰੀ ਹੈ, ਜੋ ਭਗਵੰਤ ਮਾਨ ਨੇ delhi ਤੋਂ ਆ ਕੇ ਗੱਲਾਂ ਕੀਤੀਆਂ, ਜੋ ਜੋ ਗੱਲਾਂ ਕਿਹਾ ਉਹਨਾਂ ਨੇ ਕਿ kejariwal ਜੋ punjab ਨੂੰ ਲੈ ਕੇ ਚਿੰਤਿਤ ਨਜ਼ਰ ਆਏ, ਹੋਰ ਕਿਹੜੀਆਂ-ਕਿਹੜੀ ਖਾਸ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ, ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਦੇਖੋ, ਕੱਲ punjab ਦੇ ਮੁੱਖ ਮੰਤਰੀ ਭਗਵੰਤ ਮਾਨ delhi ਗਏ ਸੀ, ਅਰਵਿੰਦ kejariwal ਦੇ ਨਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਦੂਸਰੀ ਮੁਲਾਕਾਤ ਹੈ ਅਰਵਿੰਦ kejariwal ਦੇ ਨਾਲ ਔਰ ਮੁੱਖ ਮੰਤਰੀ ਨੇ ਵਾਪਸ ਆ ਕੇ ਦੱਸਿਆ ਕਿ ਉਹਨਾਂ ਦੀ ਧੀ ਨਿਆਮਤ ਦਾ ਹਾਲ ਚਾਲ ਪੁੱਛਿਆ ਅਰਵਿੰਦ kejariwal ਨੇ ਔਰ ਇਹਦੇ ਨਾਲ ਨਾਲ ਪੁੱਛਿਆ ਕਿ ਕੀ punjab ਦੇ ਕਿਸਾਨਾਂ ਨੂੰ ਕਣਕ ਦੀ ਚੁਕਾਈ ਦਾ ਪੈਸਾ ਸਮੇਂ ਸਿਰ ਖਾਤਿਆਂ 'ਚ ਜਾ ਰਿਹਾ ਹੈ, ਕਣਕ ਦਾ ਉਤਪਾਦਨ punjab 'ਚ ਕਿਸ ਤਰ੍ਹਾਂ ਦਾ ਹੋਇਆ। punjab ਦੇ ਵਿੱਚ ਚੋਣਾਂ ਦੇ ਸਬੰਧ ਦੇ ਵਿੱਚ ਵੀ ਨਿਸ਼ਚਿਤ ਤੌਰ ਤੇ ਉਹਨਾਂ ਨੇ ਗੱਲ ਕੀਤੀ ਹੋਣੀ ਹੈ ਕਿ ਪਾਰਟੀ ਉਮੀਦਵਾਰਾਂ ਦਾ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ। ਉਂਝ ਭਗਵੰਤ ਮਾਨ ਨੇ ਬਾਹਰ ਆ ਕੇ ਮੁੜ ਦਾਅਵਾ ਕੀਤਾ ਕਿ ਸਰਕਾਰ aam aadmi party ਦੇ ਦਖਲ ਤੋਂ ਬਿਨਾਂ ਕੇਂਦਰ 'ਚ ਨਹੀਂ ਬਣਨੀ, ਕਿਉਂਕਿ ਭਗਵੰਤ ਮਾਨ ਲਗਾਤਾਰ ਕਹਿ ਰਹੇ ਨੇ ਕਿ bjp ਦੀ ਸਰਕਾਰ ਨਹੀਂ ਬਣ ਰਹੀ, india ਗੱਠਜੋੜ ਦੀ ਸਰਕਾਰ ਬਣੇਗੀ ਔਰ aam aadmi ਪਾਰਟੀ 13 ਤੋਂ 20 ਸੀਟਾਂ ਤੱਕ ਲੋਕ ਸਭਾ ਦੀਆਂ ਜਿੱਤ ਸਕਦੀ ਹੈ ਔਰ ਅਜਿਹੇ ਹਾਲਾਤਾਂ 'ਚ aam aadmi ਪਾਰਟੀ ਮਰਜ਼ੀ ਬਿਨਾਂ ਕੇਂਦਰ ਦੀ ਸਰਕਾਰ ਨਹੀਂ ਬਣਨੀ। ਸੋ ਕਈ ਗੱਲਾਂ ਭਗਵੰਤ ਮਾਨ ਨੇ ਕੀਤੀਆਂ, ਇੱਕ ਵਾਰੀ ਜ਼ਰੂਰ ਸੁਣਦੇ ਹਾਂ।
और सबसे बड़ी बात जो आज मैं आपको बतानी चाहता हूं, जो मैं अरविंद kejariwal जी को बताई कि आज ही रिजल्ट आए हैं, punjab में सरकारी स्कूल के 158 बच्चों ने, 158 सरकारी स्कूलों के 158 बच्चों ने जेईई का परिणाम जो मेन होता है वो पास कर लिया। ये पहली बार हुआ है। इस पर अरविंद kejariwal जी बहुत खुश हुए और उन्होंने कहा यही शिक्षा क्रांति हमारे सपनों में थी। उन्होंने कहा कि मेरी तरफ से सभी सरकारी अध्यापकों को और जो 158 बच्चे जिन्होंने जेईई क्लियर किया उनके माता पिता को, उनके पेरेंट्स को मेरी तरफ से बधाई देना। तो ये पहली बार हुआ है कि सरकारी स्कूलों के बच्चों ने जेईई का परिणाम क्लियर किया और ये हमारा सपना सच होने वाली बात है।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰਾ ਅਪਡੇਟ ਤੇ ਸਿਆਸੀ ਐਨਾਲਿਸਿਸ ਤੁਹਾਡਾ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।